ਉਸ ਵੇਲੇ ਸੁਣ ਕੇ ਬਹੁਤ ਦੁੱਖ ਲੱਗਦਾ ਹੈ ਜਦੋਂ ਕਿਸੇ ਨਾਲ ਇੱਕ ਵੱਡੀ ਘਟਨਾ ਵਾਪਰ ਜਾਂਦੀ ਆ, ਕਿਉਂਕਿ ਪੈਸਾ ਜ਼ਿੰਦਗੀ ਦੇ ਵਿੱਚ ਸਾਰੇ ਹੀ ਕਮਾਉਣਾ ਚਾਹੁੰਦੇ ਅਤੇ ਬਿਨਾਂ ਪੈਸੇ ਦੇ ਕੋਈ ਜ਼ਿੰਦਗੀ ਨਹੀਂ ਹੁੰਦੀ। ਸੋ ਆਪਣਾ ਵਧੀਆ ਫਿਊਚਰ ਬਣਾਉਣ ਲਈ, ਵਧੀਆ ਜ਼ਿੰਦਗੀ ਬਣਾਉਣ ਲਈ ਮਾਪੇ ਵੀ ਕੋਸ਼ਿਸ਼ ਕਰਦੇ ਆ, ਬੱਚੇ ਵੀ ਕੋਸ਼ਿਸ਼ ਕਰਦੇ ਆ ਕਿ ਉਹ ਫੋਰਨ ਜਾ ਕੇ ਵਧੀਆ ਪੜ੍ਹਾਈ ਕਰਨ, ਵਧੀਆ ਪੈਸਾ ਕਮਾਉਣ। ਸੇਮ ਇੱਕ ਇਹੋ ਜਿਹੀ ਘਟਨਾ ਦੇਖਣ ਨੂੰ ਮਿਲੀ ਹੈ ਜੀ। ਦੋ ਮੁੰਡੇ ਕੁੜੀਆਂ, ਮਤਲਬ ਕਿ ਟੋਟਲ ਚਾਰ ਜਣੇ ਆ, ਦੋ ਮੋਗੇ ਦੇ ਆ, ਦੋ ਪਟਿਆਲੇ ਦੇ ਆ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦੇ ਸੀ ਇਕੱਠੇ ਜਾਣੇ। ਗਰੁੱਪ ਬਣਿਆ, ਕਹਿੰਦੇ ਆਪਾਂ ਫੋਰਨ ਜਾਂਦੇ ਹਾਂ। ਫੋਰਨ ਜਾਣ ਦੇ ਲਈ ਉਹਨਾਂ ਨੇ ਬਹੁਤ ਸਾਰੇ ਏਜੰਟਾਂ ਨੂੰ ਔਨਲਾਈਨ ਉਹਨਾਂ ਦੀਆਂ ਰੀਲਾਂ ਵੇਖੀਆਂ, ਉਹਨਾਂ ਦੇ ਇੰਸਟਾਗ੍ਰਾਮ ਪੇਜ ਦੇਖੇ, ਬਹੁਤ ਜ਼ਿਆਦਾ ਵੀਜ਼ੇ ਲੱਗੇ ਦੇਖੇ। ਉਹਨਾਂ ਨੇ ਸੋਚਿਆ ਚਲੋ ਇਹਨਾਂ ਕੋਲੇ ਜਾ ਕੇ ਆਪਾਂ ਵੀਜ਼ਾ ਆਪਣਾ ਪ੍ਰੋਸੈਸ ਕਰਵਾ ਲੈਂਦੇ ਹਾਂ। ਬਠਿੰਡੇ ਆਉਂਦੇ ਆ ਉਹ, ਬਠਿੰਡੇ ਦਾ ਮੈਂ ਨਾਮ ਨਹੀਂ ਲੈਣਾ ਇੰਸਟੀਚਿਊਟ ਦਾ, ਬਹੁਤ ਵਧੀਆ ਕੰਪਨੀ ਆ, ਬਹੁਤ ਵਧੀਆ ਇੰਸਟੀਚਿਊਟ ਆ, ਬਹੁਤ ਵਧੀਆ ਇਮੀਗ੍ਰੇਸ਼ਨ ਆ। ਉਸ ਇਨਸਾਨ ਕੋਲੇ ਆਉਂਦੇ ਆ ਭਰੋਸਾ ਕਰਕੇ, ਇੱਕ ਅਨਨੋਨ, ਕਿ ਉਹ ਉਸ ਨਾਲ ਕੋਈ ਜਾਣ ਪਛਾਣ ਨਹੀਂ ਸੀ। ਉਹ ਇੱਕ ਉਹਨਾਂ ਚੋਂ ਕਹਿੰਦਾ ਕਿ ਜੀ ਮੈਂ ਆਸਟ੍ਰੇਲੀਆ ਜਾਣਾ ਹੈ, ਤਿੰਨ ਜਾਣੇ ਕਹਿੰਦੇ ਜੀ ਮੈਂ ਕੈਨੇਡਾ ਜਾਣਾ ਹੈ। ਮਤਲਬ ਕਿ ਇੱਕ ਬੰਦੇ ਨੇ ਆਸਟ੍ਰੇਲੀਆ ਜਾਣਾ, ਤਿੰਨਾਂ ਜਣਿਆਂ ਨੇ ਕੈਨੇਡਾ ਜਾਣਾ ਅਤੇ ਆਪਦੀ ਫਾਈਲ ਪ੍ਰੋਸੈਸ ਕਰਾਉਣ ਲਈ ਉਸ ਨੂੰ ਆਪਣਾ ਵੀਜ਼ਾ, ਪਾਸਪੋਰਟ, ਐਵਰੀਥਿੰਗ ਪ੍ਰੋਵਾਈਡ ਕਰਵਾ ਦਿੰਦੇ ਆ। ਐਵਰੀਥਿੰਗ ਪ੍ਰੋਵਾਈਡ ਕਰਾਉਣ ਤੋਂ ਬਾਅਦ ਏਜੰਟ ਨੂੰ ਔਨ ਓਨਲੀ ਦੋ ਮਹੀਨੇ ਬਾਅਦ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਕਹਿ ਦਿੱਤਾ ਜਾਂਦਾ ਕਿ ਤੁਹਾਡਾ ਵੀਜ਼ਾ ਆ ਚੁੱਕਿਆ ਹੈ, ਤੁਹਾਡਾ ਪ੍ਰੋਸੈਸ ਹੋ ਚੁੱਕਿਆ, ਤਿਆਰੀਆਂ ਕਰ ਲਓ ਆਪਣੀਆਂ, ਤਿਆਰੀਆਂ ਕਰਕੇ ਤੁਸੀਂ ਚਲੋ ਰਵਾਨਾ ਹੋ ਜਾਓ ਦਿੱਲੀ ਏਅਰਪੋਰਟ ਨੂੰ। ਪਰ ਜਦੋਂ ਉਹ ਦਿੱਲੀ ਏਅਰਪੋਰਟ 'ਤੇ ਪਹੁੰਚਦੇ ਆ, ਆਪਣੀਆਂ ਟਿਕਟਾਂ ਵੀ ਬੁੱਕ ਕਰਵਾ ਲਈਆਂ, ਆਪਣੀ ਪੈਕਿੰਗ ਵੀ ਕਰ ਲਈ, ਕਹਿੰਦੇ ਕਿ ਸਟੇਟਸ ਵੀ ਪਾ ਤੇ ਵੀਡੀਓ ਵੀ ਬਣ ਗਏ ਘਰਦਿਆਂ ਦੇ ਨਾਲ। ਪਰ ਜਦੋਂ ਉਹ ਦਿੱਲੀ ਏਅਰਪੋਰਟ 'ਤੇ ਪਹੁੰਚਦੇ ਆ, ਤਿੰਨੇ ਕੁੜੀਆਂ ਅਤੇ ਚੌਥਾ ਉਹ ਮੁੰਡਾ ਜਿਸਨੇ ਆਸਟ੍ਰੇਲੀਆ ਜਾਣਾ ਸੀ, ਅਤੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਵੀਜ਼ਾ ਹੈ ਜੋ ਉਹ ਫੇਕ ਆ। ਮਤਲਬ ਕਿ ਇੱਕ ਏ ਆਈ ਜੋ ਸਿਸਟਮ ਹੈ ਉਹਦੇ ਦੁਆਰਾ ਬਣਾਇਆ ਗਿਆ ਹੈ, ਫੇਕ ਆ। ਟਿਕਟਾਂ ਉਹਨਾਂ ਦੀਆਂ ਓਰੀਜਨਲ ਸੀ ਜੋ ਕਿ ਉਹਨਾਂ ਨੂੰ ਰਿਟਰਨ ਦੇ ਵਿੱਚ ਨਹੀਂ ਮਿਲੀਆਂ ਅਤੇ ਉਹਨਾਂ ਦਾ ਗਿਆਰਾਂ ਤੋਂ ਲੈ ਕੇ ਪੰਦਰਾਂ ਲੱਖ ਰੁਪਈਆ ਉਸ ਏਜੰਟ ਨੇ ਲਿਆ ਸੀ ਚਾਰਾਂ ਜਾਣਿਆਂ ਤੋਂ। ਹੁਣ ਮੇਨ ਗੱਲ ਇਹ ਆ ਕਿ ਤੁਸੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਬੇਵਕੂਫ ਕਿਉਂ ਬਣਦੇ ਹੋ? ਤੁਹਾਡੇ ਕੋਲੇ ਸਮਾਰਟਫੋਨ ਆ, ਤੁਹਾਡੇ ਲਿੰਕ ਹੋਣਗੇ, ਤੁਹਾਡੇ ਦੋਸਤ, ਮਿੱਤਰ, ਭੈਣ ਭਾਈ, ਉਹਨਾਂ ਕੋਲੋਂ ਤੁਸੀਂ ਵੀਜ਼ਾ ਚੈੱਕ ਵੀ ਤਾਂ ਕਰਵਾ ਸਕਦੇ ਹੋ। ਕਿ ਬਸ ਅੱਖਾਂ 'ਤੇ ਵਿਸ਼ਵਾਸ ਕਰਕੇ, ਆਪਦੀਆਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਕੇ ਅਗਲੇ ਨੂੰ ਮੂੰਹ ਚੱਕ ਕੇ ਪੈਸੇ ਫੜਾ ਦੇਣੇ। ਜ਼ਿੰਦਗੀ ਬਦਲ ਚੁੱਕੀ ਹੈ। ਜੇਕਰ ਚੰਗੀ ਜ਼ਿੰਦਗੀ ਜਿਉਣਾ ਹੈ, ਚੰਗੀ ਕੰਟਰੀ ਜਾਣਾ ਹੈ, ਚੰਗੀ ਸੋਚ, ਚੰਗੀ ਇਨਫੋਰਮੇਸ਼ਨ, ਚੰਗੀ ਟੈਕਨੋਲੋਜੀ ਆਪਦੇ ਮਾਇੰਡ 'ਚ ਵੀ ਲੈ ਕੇ ਚੱਲਣੀ ਪਊਗੀ, ਤਾਂ ਹੀ ਆਪਾਂ ਬਚ ਸਕਦੇ ਹਾਂ। ਜਦੋਂ ਤੁਹਾਡਾ ਵੀਜ਼ਾ ਆ ਜਾਂਦਾ, ਉਸ ਬੰਦੇ ਨੂੰ ਕਹੋ ਵੀ ਪੀ ਡੀ ਐਫ ਭੇਜ। ਪੀ ਡੀ ਐਫ ਭੇਜ ਕੇ ਤੁਸੀਂ ਸਾਰੇ ਜਗ੍ਹਾ ਤੋਂ ਚੈੱਕ ਆਊਟ ਕਰਵਾਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਯੈਸ, ਮੇਰਾ ਵੀਜ਼ਾ ਰੀਅਲ ਹੈ, ਮੇਰਾ ਵੀਜ਼ਾ ਜੈਨੂਅਨ ਆ, then ਉਹਨੂੰ ਗਿਆਰਾਂ ਤੋਂ ਪੰਦਰਾਂ ਲੱਖ ਜਿੰਨੇ ਵੀ ਮੰਗਦਾ ਉਹਨੂੰ ਉਦੋਂ ਤੁਸੀਂ ਦੇ ਸਕਦੇ ਹੋ। ਪਰ ਤੁਹਾਡਾ ਵੀਜ਼ਾ ਫੇਕ ਆ, ਤੁਸੀਂ ਕਿਤੋਂ ਚੈੱਕ ਨਹੀਂ ਕਰਵਾਇਆ, ਤੁਹਾਨੂੰ ਉਹ ਪੀ ਡੀ ਐਫ ਸੈਂਡ ਕਰ ਦਿੰਦਾ ਹੈ, ਉਸ ਤੋਂ ਬਾਅਦ ਤੁਸੀਂ ਪ੍ਰਿੰਟ ਆਊਟ ਕਢਾਉਣੇ ਹੋ ਅਤੇ ਮੂੰਹ ਚੱਕਦੇ ਹੋ ਆਪਾਂ ਦਿੱਲੀ ਏਅਰਪੋਰਟ ਵੱਲ ਨੂੰ। ਭਾਈ ਸੰਭਲੋ, ਮੱਤ ਮਾਰੀ ਪਈ ਹੈ ਤੁਹਾਡੀ ਕੈਨੇਡਾ ਨੇ।